ਪੰਜਾਬ ਦੇ ਲੋਕ, ਪੰਜਾਬ ਦੀ ਜਵਾਨੀ ਵਿਦੇਸ਼ਾਂ ਦੇ ਵੱਲ ਬਹੁਤ ਜਾ ਰਹੀ ਹੈ, ਪਰ ਇਕੱਲੇ ਪੰਜਾਬ ਦੀ ਨਹੀਂ, ਗੁਜਰਾਤ ਵਿੱਚੋਂ ਵੀ ਤਾਂ ਇਹੋ ਜਿਹੀਆਂ ਖਬਰਾਂ ਆ ਰਹੀਆਂ। ਗੁਜਰਾਤ ਤਾਂ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ ਦਾ ਮਾਡਲ ਸੂਬਾ, ਜਿੱਥੋਂ ਦੇ ਮੁੱਖ ਮੰਤਰੀ ਰਹੇ ਆ, ਤੇ ਜਿਹੜਾ ਵੀ ਜਹਾਜ਼ ਅਮਰੀਕਾ ਦੇ ਵਿੱਚੋਂ ਆਉਂਦਾ ਉਹਦੇ ਵਿੱਚ ਗੁਜਰਾਤੀ ਵੀ ਹੁੰਦੇ ਆ, ਕਦੇ ਵੱਧ ਹੁੰਦੇ ਆ ਕਦੇ ਘੱਟ ਹੁੰਦੇ, ਪਰ ਗੁਜਰਾਤੀ ਵੀ ਤਾਂ ਹੁੰਦੇ ਆ। ਮਤਲਬ ਇਹ ਆ ਕਿ ਜਿਵੇਂ ਪੰਜਾਬ ਦੀ ਜਵਾਨੀ ਇੱਥੇ ਆਵਾਜ਼ਾਰ ਆ, ਉਵੇਂ ਗੁਜਰਾਤ ਦੀ ਜਵਾਨੀ ਵੀ ਤਾਂ ਆਵਾਜ਼ਾਰ ਆ, ਉਵੇਂ ਹਰਿਆਣੇ ਦੇ ਵਿੱਚ ਵੀ ਆਵਾਜ਼ਾਰ ਆ, ਉਵੇਂ ਯੂਪੀ ਦੇ ਵਿੱਚ ਵੀ ਆ, ਉਵੇਂ ਹੋਰ ਵੱਖ-ਵੱਖ ਸੂਬਿਆਂ ਦੇ ਵਿੱਚ ਵੀ ਆ। ਚੰਗੇ ਭਵਿੱਖ ਦੀ ਭਾਲ ਦੇ ਵਿੱਚ ਗਲਤ ਤਰੀਕਾ ਚੁਣ ਲੈਣਾ, ਮੈਂ ਇਹਦੇ ਤਾਂ ਹੱਕ ਦੇ ਵਿੱਚ ਨਹੀਂ, ਪਰ ਇੱਥੋਂ ਜਿਹੜੀ ਗਿਣਤੀ ਆਉਂਦੀ ਵੀ ਜਹਾਜ਼ ਦੇ ਵਿੱਚੋਂ ਇੰਨੇ ਉਤਰੇ, ਉਹਦੇ ਵਿੱਚ ਇੰਨੇ ਹਰਿਆਣੇ ਦੇ ਆ, ਇੰਨੇ ਪੰਜਾਬ ਦੇ, ਇੰਨੇ ਗੁਜਰਾਤ ਦੇ, ਇੰਨੇ ਰਾਜਸਥਾਨ ਦੇ, ਭਾਵ ਇਹਦਾ ਇਹ ਆ ਕਿ ਪੂਰੇ ਭਾਰਤ ਦੇ ਵਿੱਚ ਘੱਟ ਜਾਂ ਵੱਧ Donkey ਲਾ ਕੇ ਗਲਤ ਤਰੀਕੇ ਦੇ ਨਾਲ ਜਾਣ ਦੀ ਇੱਛਾ ਪਾਲਣ ਵਾਲੇ ਲੋਕਾਂ ਦੀ ਗਿਣਤੀ ਘਟਣ ਦੀ ਥਾਂ ਦੇ ਉੱਤੇ ਵੱਧ ਰਹੀ ਆ। ਤੇ ਕੋਈ ਵੀ ਸਰਕਾਰ ਟਾਰ ਨਾ ਮਾਰਿਆ ਕਰੇ ਅਸੀਂ ਜਵਾਨੀ ਨੂੰ ਬੜਾ ਰੁਜ਼ਗਾਰ ਦਿੱਤਾ, ਕੱਖ ਨਹੀਂ ਦਿੱਤਾਗਾ, ਡਰਾਮੇਬਾਜ਼ੀ ਕੀਤੀ ਹੈ। ਇਹ ਤੁਸੀਂ ਆਪ ਦਾ ਵੇਹਨੇ ਆ, ਅੱਜ ਵੱਖ-ਵੱਖ ਸੂਬਿਆਂ ਦੇ ਵਿੱਚ ਵੱਖ-ਵੱਖ ਪੋਸਟਾਂ ਬਹੁਤ ਸਾਰੇ ਮਹਿਕਮਿਆਂ 'ਚ ਖਾਲੀ ਆ, ਸੈਂਕੜੇ ਹਜ਼ਾਰਾਂ ਤੇ ਲੱਖਾਂ ਦੀ ਗਿਣਤੀ ਵਿੱਚ ਜਵਾਨੀ ਬੇਰੁਜ਼ਗਾਰ ਆ ਤੇ ਕਾਬਲ ਆ, ਉਹ ਸਾਰੇ ਕੋਰਸ ਪੂਰੇ ਕੀਤੇ ਆ। ਇਸ ਕਰਕੇ ਜਵਾਨੀ ਦੀ ਬਾਂਹ ਫੜਨ ਦੀ ਲੋੜ ਆ। ਪਰ ਜਦੋਂ ਅਸੀਂ ਪੰਜਾਬ ਦੀ ਗੱਲ ਕਰਦੇ ਆ, ਹਰਿਆਣੇ ਦੇ ਵਿੱਚ ਵੀ ਹਾਲਾਤ ਇਹੋ ਜਿਹੇ ਆ। ਮੈਂ ਅੱਜ ਇੱਕ ਰਿਪੋਰਟ ਪੜ੍ਹੀ, ਦਸ ਹਜ਼ਾਰ ਤੋਂ ਵੱਧ ਦੀ ਆਬਾਦੀ ਵਾਲੇ ਇੱਕ ਸੌ ਚੁਤਾਲੀ ਪਿੰਡ ਆ ਹਰਿਆਣੇ ਦੇ ਵਿੱਚ। ਹਰਿਆਣੇ ਦੇ ਵਿੱਚ ਦਸ ਹਜ਼ਾਰ ਤੋਂ ਵੱਧ ਦੀ ਆਬਾਦੀ ਵਾਲੇ ਇੱਕ ਸੌ ਚੁਤਾਲੀ ਦੇ ਕਰੀਬ ਪਿੰਡ ਆ। ਇਹਨਾਂ ਨੂੰ ਆਪਾਂ ਵੱਡੇ ਪਿੰਡ ਕਹਿੰਦੇ ਆ, ਦਸ ਹਜ਼ਾਰ ਤੋਂ ਵੱਧ ਦੀ ਆਬਾਦੀ ਵਾਲੇ। ਪੰਜਾਬ ਦੇ ਵਿੱਚ ਵੀ ਤਾਂ ਆਪਾਂ ਇਹਨਾਂ ਨੂੰ ਵੱਡੇ ਪਿੰਡ ਹੀ ਮੰਨਦੇ ਹਾਂ ਜਦੋਂ ਦਸ ਹਜ਼ਾਰ ਤੋਂ ਵੱਧ ਦੀ ਆਬਾਦੀ ਹੋਵੇ। ਤੇ ਹਰ ਵੱਡੇ ਪਿੰਡ ਦੇ ਵਿੱਚ, ਹਰਿਆਣੇ ਦੇ ਹਰ ਵੱਡੇ ਪਿੰਡ ਦੇ ਵਿੱਚ ਸੌ ਤੋਂ ਲੈ ਕੇ ਡੇਢ ਸੌ ਮੁੰਡਾ ਲੰਘੇ ਕੁਝ ਸਾਲਾਂ ਦੇ ਵਿੱਚ Donkey ਲਾ ਕੇ ਅਮਰੀਕਾ ਦੇ ਵਿੱਚ ਗਿਆ ਹੋਇਆ। ਜਿਹੜੇ ਛੋਟੇ ਪਿੰਡ ਆ ਉੱਥੇ ਵੀ ਕੋਈ ਵਿਰਲਾ ਟਾਵਾਂ ਭਾਵੇਂ ਬਚਿਆ ਹੋਵੇ, ਦਸ ਤੋਂ ਲੈ ਕੇ ਪੰਦਰਾਂ ਨੌਜਵਾਨ ਉੱਥੋਂ Donkey ਲਾ ਕੇ ਗਏ ਆ। ਛੋਟੇ ਪਿੰਡਾਂ ਦੇ ਵਿੱਚੋਂ ਦਸ ਤੋਂ ਪੰਦਰਾਂ, ਵੱਡੇ ਪਿੰਡਾਂ ਦੇ ਵਿੱਚ ਸੌ ਤੋਂ ਲੈ ਕੇ ਡੇਢ ਸੌ ਨੌਜਵਾਨ ਹਰਿਆਣੇ ਦੇ ਵਿੱਚ। ਤੇ ਪਿੰਡਾਂ ਦੇ ਲੋਕ ਹੀ ਵਿਚੋਲੇ ਬਣੇ ਆ। ਹੁਣ ਅਗਲੀ ਗੱਲ ਆ ਕਿ ਪਿੰਡਾਂ ਦੇ ਵਿੱਚ ਮੰਨ ਲਓ ਹੁਣ ਤੁਹਾਡਾ ਕੋਈ ਪਿੰਡ ਆ ਜਾਂ ਕੋਈ ਮੇਰਾ ਪਿੰਡ ਆ ਜਾਂ ਕੋਈ ਵੀ ਹੋਰ ਪਿੰਡ ਹੋਵੇ, ਜਿੱਥੋਂ Donkey ਲਾ ਕੇ ਨੌਜਵਾਨ ਵੱਧ ਗਏ ਆ, ਉਹ ਪਤਾ ਲੱਗਾ ਜੀ ਕਿ ਉਹਨਾਂ ਪਿੰਡਾਂ ਦੇ ਵਿੱਚ ਵਿਚੋਲੇ ਪਿੰਡ ਦੇ ਹੀ ਲੋਕ ਬਣੇ ਵੇ ਆ। ਉਹ ਜਿਹੜੇ ਵਿਚੋਲੇ ਆ ਉਹਨਾਂ ਦੇ ਵੱਲੋਂ ਇਸ ਵੇਲੇ ਆਪਦੇ ਕਮਿਸ਼ਨ ਦੀ ਖਾਤਰ ਆਪਦੇ ਪਿੰਡ ਦੇ ਬੰਦਿਆਂ ਨੂੰ ਸੂਲੀ ਚਾੜਿਆ ਜਾਂਦਾ। ਆਪਦੇ ਪਿੰਡ ਦੇ ਬੰਦਿਆਂ ਨੂੰ ਉਹਨਾਂ ਦੇ ਵੱਲੋਂ ਇਸ ਤਰੀਕੇ ਦੇ ਨਾਲ ਪੇਸ਼ ਕੀਤਾ ਜਾਂਦਾ ਵੀ ਭਾਈ ਇਹਨੂੰ ਭੇਜਣਾ, ਇਹਨੂੰ ਚੱਕ ਲਓ, ਆ ਲਓ ਜੀ ਮੈਂ ਵਿਚੋਲਾ, ਮੈਂ ਜੀ ਚਾਲੀ ਲੱਖ ਚ ਗੱਲ ਕਰਵਾਉਣਾ, ਮੈਂ ਪੰਜਾਹ ਲੱਖ ਚ ਗੱਲ ਕਰਵਾਉਣਾ। ਉਹਨਾਂ ਨੂੰ ਆਪਦਾ ਦੋ ਲੱਖ ਮਿਲ ਗਿਆ, ਤਿੰਨ ਲੱਖ ਮਿਲ ਗਿਆ, ਉਹਨਾਂ ਨੇ ਸੂਲੀ ਚਾੜਤਾ, ਬਾਕੀ ਭਾਈ ਤੁਹਾਡੀ ਕਿਸਮਤ ਆ। ਤੇ ਹੁਣ ਡੌਂਕਰ ਪਤਾ ਕੀ ਕਹਿੰਦੇ ਆ? ਉਹ ਕਹਿੰਦੇ ਜੀ ਮੈਕਸੀਕੋ ਦੀ ਕੰਧ ਤੱਕ ਅਸੀਂ ਪਹੁੰਚਾ ਦਿਆਂਗੇ, ਬਾਕੀ ਤੁਸੀਂ ਜਾਣੋ, ਅੱਗੇ ਤੇਰੇ ਭਾਗ ਲੱਛੀਏ, ਤੂੰ ਜਾਣ ਤੇਰਾ ਕੰਮ ਜਾਣੇ। ਮਤਲਬ ਇਹ ਆ ਵੀ ਕੱਲਾ ਪੰਜਾਬ ਨਹੀਂ, ਕੱਲਾ ਰਾਜਸਥਾਨ ਨਹੀਂ, ਕੱਲਾ ਦਿੱਲੀ ਨਹੀਂ, ਇਹ ਭਾਰਤ ਦੇ ਵੱਖ-ਵੱਖ ਸੂਬਿਆਂ ਦੇ ਵਿੱਚ ਹਾਲਾਤ ਇੱਕੋ ਜਿਹੇ ਆ ਤੇ ਹਰਿਆਣੇ ਦੇ ਵਿੱਚ ਵੀ ਉਹੋ ਜਿਹੇ ਹਾਲਾਤ ਆ। ਮੈਂ ਕੱਲ੍ਹ ਦੀ ਵੀਡੀਓ ਦੇ ਵਿੱਚ ਵੀ ਬੇਨਤੀ ਕੀਤੀ ਸੀ, ਤੁਹਾਡੇ ਜਿਗਰ ਦੇ ਟੋਟੇ ਉਹ ਆ ਜਿਨ੍ਹਾਂ ਲਈ ਤੁਸੀਂ ਸੁੱਖਾਂ ਸੁੱਖਦੇ ਹੋ।
ਤੁਸੀਂ ਰੋਟੀ ਖਾਂਦੇ ਸੀ, ਰੋਟੀ ਖਾਂਦੇ ਰਹੋਗੇ। ਮੈਂ ਨਹੀਂ ਦੇਖਿਆ ਵੀ ਭਾਈ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ, ਖਾਸ ਕਰਕੇ ਪੰਜਾਬ ਦੇ ਵਿੱਚ ਕੋਈ ਰੋਟੀ ਖਾਣੋਂ ਮਰਦਾ ਤਾਂ ਨਹੀਂ ਮੈਂ ਦੇਖਿਆ। ਇੱਥੇ ਕੁਦਰਤ ਦੀ ਇੰਨੀ ਕੁ ਤਾਂ ਬਖਸ਼ਿਸ਼ ਹੈਗੀ ਆ, ਗੁਰੂਆਂ ਦੀ ਬਖਸ਼ਿਸ਼ ਇੰਨੀ ਕੁ ਤਾਂ ਹੈਗੀ ਆ ਵੀ ਹੋਰ ਤਾਂ ਚਲੋ ਸਾਡੇ ਵਿੱਚ ਲੱਖ ਕਮੀਆਂ, ਪਰ ਭੁੱਖਾ ਮਰਦਾ ਨਹੀਂ ਕੋਈ ਦੇਖਿਆ। ਰੱਜ ਕੇ ਲੋਕ ਬਿਮਾਰ ਹੁੰਦੇ ਮੈਂ ਜ਼ਰੂਰ ਦੇਖੇ ਆ, ਪਰ ਤੁਹਾਡੇ ਪਿੰਡ ਦੇ ਵਿੱਚ, ਸਾਡੇ ਪਿੰਡ ਦੇ ਵਿੱਚ, ਕਿਸੇ ਵੀ ਪਿੰਡ ਦੇ ਵਿੱਚ ਜਿੰਨੀ ਮਰਜ਼ੀ ਗੁਰਬਤ ਹੋਵੇ ਕੋਈ ਘਰ ਦੇ ਵਿੱਚ, ਪਰ ਰੋਟੀ ਤਾਂ ਬਣ ਜਾਂਦੀ ਹੈ ਜਿਵੇਂ ਕਿਵੇਂ ਮਰਜ਼ੀ ਬਣੇ, ਭਾਵੇਂ ਕੋਈ ਦਾਨ ਕਰ ਜੇ, ਭਾਵੇਂ ਗੁਰਦੁਆਰੇ ਚੋਂ ਮਿਲ ਜੇ, ਭਾਵੇਂ ਕੁਦਰਤ ਕੋਈ ਹੋਰ ਵਸੀਲਾ ਕਰ ਦੇ, ਰੋਟੀ ਦਾ ਪ੍ਰਬੰਧ ਹੋ ਜਾਂਦਾ। ਪਰ ਅਸੀਂ ਹੋਰ ਵਧੀਆ ਰੋਟੀ ਦੀ ਭਾਲ ਦੇ ਵਿੱਚ ਤੇ ਹੋਰ ਚੰਗੇ ਭਵਿੱਖ ਦੀ ਭਾਲ ਦੇ ਵਿੱਚ ਆਪਦੇ ਜਿਗਰ ਦੇ ਉਹਨਾਂ ਟੋਟਿਆਂ ਨੂੰ ਬਾਹਰ ਭੇਜਦੇ ਹਾਂ ਗਲਤ ਤਰੀਕੇ ਦੇ ਨਾਲ, ਜਿਹੜੇ ਅਸੀਂ ਸੁੱਖਾਂ ਸੁੱਖ ਸੁੱਖ ਕੇ ਮੰਗੇ ਆ। ਤੇ ਭਾਈ ਨਤੀਜੇ ਤੁਹਾਡੇ ਸਾਹਮਣੇ ਆ, ਨਤੀਜੇ ਸਭ ਦੇ ਸਾਹਮਣੇ ਆ। ਮੈਂ ਕੱਲ੍ਹ ਇੱਕ ਰਿਪੋਰਟ ਪੜ੍ਹਦਾ ਸੀ, ਗੁਆਟੇਮਾਲਾ ਜਦੋਂ ਪਹੁੰਚਦੇ ਆ, ਰਾਹ ਦੇ ਵਿੱਚ ਇੱਕ ਬਾਨਵੇਂ ਕਿਲੋਮੀਟਰ ਦਾ ਜੰਗਲ ਪੈਂਦਾ, ਕਹਿੰਦੇ ਬਾਨਵੇਂ ਕਿਲੋਮੀਟਰ ਕਦੇ ਕੋਈ ਚੀਜ਼ ਆ ਗਈ, ਕਦੇ ਕੋਈ ਚੀਜ਼ ਆ ਗਈ, ਉਹ ਰਾਹ ਬੜਾ ਖਤਰਨਾਕ ਆ। ਉਹਦੇ ਵਿੱਚੋਂ ਹਰ ਸਾਲ ਤੀਹ ਪੈਂਤੀ ਲਾਸ਼ਾਂ ਮਿਲਦੀਆਂ ਲਵਾਰਸ ਲੋਕਾਂ ਦੀਆਂ। ਤੁਸੀਂ ਪੁੱਤ ਆਪਦਾ ਮਰਨ ਲਈ ਭੇਜਿਆ, ਤੁਸੀਂ ਧੀ ਆਪਣੀ ਮਰਨ ਲਈ ਭੇਜੀ ਆ। ਇੱਥੇ ਜੇ ਦੋ ਘੰਟੇ ਧੀ ਪੁੱਤ ਲੇਟ ਆਵੇ ਆਪਾਂ ਸੌ ਸਵਾਲ ਕਰਦੇ ਆ, ਤੇ Donkey ਲਾ ਕੇ ਜਦੋਂ ਘਰੋਂ ਜਾਂਦਾ ਤੇ ਏਜੰਟ ਇਹ ਗੱਲ ਕਹਿੰਦੇ ਕਿ ਪੰਦਰਾਂ ਵੀਹ ਦਿਨਾਂ ਦੇ ਵਿੱਚ ਪਹੁੰਚ ਜਾਊਗਾ, ਤੇ ਛੇ ਮਹੀਨੇ ਬਾਅਦ ਉਹ ਬਾਰਡਰ ਦੇ ਉੱਤੇ ਪਹੁੰਚਦਾ, ਬੇਸ ਕੈਂਪ ਦੇ ਵਿੱਚ ਪਹੁੰਚਦਾ, ਉਦੋਂ ਆਪਣੇ ਮਨ ਤੇ ਕੀ ਚੱਲਦਾ ਹੋਊਗਾ? ਔਲਾਦ ਜਿੰਨਾ ਮਰਜ਼ੀ ਕਵੇ ਕਿ ਮੈਂ ਜਾਣਾ, ਉਹਨੂੰ ਕੋਈ ਕਾਬਲ ਬਣ ਚਲਾ ਜਾ, ਰੋਟੀ ਛੱਡ ਦੂ ਛੱਡ ਦੇਵੇ, ਉਹ ਕੋਈ ਘਰ ਛੱਡਦਾ ਤੇਰੀ ਮਰਜ਼ੀ। ਇਉਂ ਵੀ ਤਾਂ ਆਪਾਂ ਉਹਨੂੰ ਮਰਨ ਵਾਸਤੇ ਰਾਹ ਚੁਣਦੇ ਆ। ਜਿਹੜੇ ਨੌਜਵਾਨ ਆਏ ਆ, ਇਹ ਹੌਸਲਾ ਨਾ ਹਾਰਨ, ਤੁਹਾਡੇ ਵਰਗੇ ਬਹੁਤ ਸਾਰੇ ਹੋਰ ਆ। ਤੁਸੀਂ ਇਸ ਗੱਲ ਦਾ ਫਿਕਰ ਨਾ ਕਰੋ, ਜੋ ਹੋ ਗਿਆ ਉਹ ਤਾਂ ਚਲੋ ਹੋ ਗਿਆ, ਪਰ ਮਰਨਾ ਥੋੜ੍ਹੀ, ਜਿਉਣ ਦੇ ਬਹੁਤ ਸਾਰੇ ਕਾਰਨ ਲੱਭਣੇ ਪੈਂਦੇ ਆ। ਹੁਣ ਲੰਘੇ ਕੱਲ੍ਹ ਜਾਣਕਾਰੀ ਆਈ ਆ ਵੀ ਜਦੋਂ ਨੌਜਵਾਨ ਡਿਪੋਰਟ ਹੋ ਕੇ ਇੱਧਰ ਆਏ ਆ, ਉਹਨਾਂ ਦੇ ਉੱਤੇ ਕਤਲ ਦਾ ਮੁਕੱਦਮਾ ਸੀਗਾ ਇੱਕ, ਤੇ ਉਹ ਆਉਂਦੇ ਹੀ ਪੁਲਿਸ ਨੇ ਫਿਰ ਫੜ ਲਿਆ। ਤੁਹਾਡਾ ਕ੍ਰਿਮੀਨਲ ਰਿਕਾਰਡ ਆ। ਜਦੋਂ ਆਪਣਾ ਇੱਥੇ ਕ੍ਰਿਮੀਨਲ ਰਿਕਾਰਡ ਆ ਤੇ ਆਪਣੇ ਵਰਗੇ ਕ੍ਰਾਈਮ ਕਰਨ ਵਾਲੇ ਲੋਕਾਂ ਨੂੰ ਕਿਸੇ ਨੇ ਕਿਉਂ ਵੜਨ ਦੇਣਾ ਆਪਣੇ ਦੇਸ਼ ਦੇ ਵਿੱਚ? ਗੱਲ ਸਿਰਫ ਇਹ ਆ ਕਿ ਅਸੀਂ ਆਪਣੇ ਆਪ ਦੇ ਵਿੱਚ ਕਾਬਲੀਅਤ ਪੈਦਾ ਕਰੀਏ। ਸਿਰਫ ਕਾਬਲ ਲੋਕਾਂ ਦੀ ਲੋੜ ਆ। ਜੇ ਤੁਹਾਡੇ ਕੋਲੇ ਬਾਰ੍ਹਵੀਂ ਕਲਾਸ ਕੀਤੀ ਤੁਸੀਂ, ਤੁਸੀਂ ਦਸ ਪੜ੍ਹੇ ਹੋ, ਤੁਸੀਂ ਬਾਰਾਂ ਪੜ੍ਹੇ ਹੋ, ਤੁਸੀਂ ਅੱਠ ਪੜ੍ਹੇ ਹੋ, ਤੁਹਾਡੇ ਕੋਲੋਂ ਕਰਾਉਣਾ ਕੀ ਉਹਨਾਂ ਨੇ? ਆਪਾਂ ਆਪੇ ਹੀ ਗੱਲ ਕਹਿੰਦੇ ਜੀ ਕਿ ਬਾਰਾਂ ਪੜ੍ਹੇ ਦੀ ਤਾਂ ਇੱਥੇ ਕੋਈ ਵੁੱਕਤ ਨਹੀਂ, ਤੇ ਤੁਹਾਡੀ ਅਮਰੀਕਾ ਦੇ ਵਿੱਚ ਕੀ ਵੁੱਕਤ ਪੈਣੀ ਆ? ਆਪਣੇ ਆਪ ਨੂੰ ਸਵਾਲ ਕਰਨ ਦੀ ਲੋੜ ਆ। ਆਪਾਂ ਬਾਅਦ ਦੇ ਵਿੱਚ ਧਰਨੇ ਵੀ ਲਾਉਣੇ ਆ। ਏਜੰਟ ਤਾਂ ਗਲਤ ਹਨ ਹੀ, ਬਹੁ ਗਿਣਤੀ ਏਜੰਟ ਗਲਤੀ ਆ, ਉਹਨਾਂ ਦੇ ਘਰ ਆਪਾਂ ਭਰਨ ਨੂੰ ਥੋੜ੍ਹੀ ਜੰਮੇ ਆ। ਸਰਕਾਰਾਂ ਦੀ ਡਰਾਮੇਬਾਜ਼ੀ ਚੱਲਦੀ ਰਹਿੰਦੀ ਹੈ, ਹੁਣ ਵੀ ਚੱਲੀ ਜਾਣੀ ਆ। ਹੁਣ ਇੱਕ ਧਿਰ ਇਹ ਗੱਲ ਕਹਿੰਦੀ ਕਿ ਅਮਰੀਕਾ ਦੇ ਜਿਹੜੇ ਬੰਦੇ ਆ ਉਹ ਡਿਪੋਰਟ ਕਰ ਕਰਕੇ ਤੇ ਅੰਮ੍ਰਿਤਸਰ ਵਰਗੀ ਪਵਿੱਤਰ ਥਾਂ ਨੂੰ ਡਿਪੋਰਟ ਦਾ ਕੇਂਦਰ ਨਾ ਬਣਾਇਆ ਜਾਵੇ, ਵੀ ਇੱਥੇ ਡਿਪੋਰਟ ਹੁੰਦੇ ਬੰਦੇ ਆਉਂਦੇ ਆ। ਇਹ ਗੱਲਾਂ ਗੱਲਾਂ ਰਹਿ ਜਾਣੀਆਂ, ਇਹ ਗੱਲਾਂ ਤੁਹਾਨੂੰ ਵੀ ਨਹੀਂ ਵੋਟਾਂ ਤੱਕ ਚੇਤੇ ਰਹਿਣੀਆਂ ਤੇ ਸਾਨੂੰ ਵੀ ਨਹੀਂ ਚੇਤੇ ਰਹਿਣੀਆਂ ਤੇ ਬਾਕੀ ਲੋਕਾਂ ਨੂੰ ਵੀ ਨਹੀਂ ਚੇਤੇ ਰਹਿਣੀਆਂ। ਇਹਨਾਂ ਗੱਲਾਂ ਦੇ ਵਿੱਚੋਂ ਅਰਥ ਕੀ ਨਿਕਲਣਾ ਤੇ ਆਪਾਂ ਸਬਕ ਕੀ ਸਿੱਖਣਾ, ਸਵਾਲ ਇਹ ਆ।
ਸੈਂਕੜੇ ਪੰਜਾਬੀ ਹੋਰ ਆ ਰਹੇ ਆ, ਸੈਂਕੜਿਆਂ ਨੇ ਹੋਰ ਆਉਣਾ ਤੇ ਸੈਂਕੜੇ ਹਾਲੇ ਜਾਣ ਦੀ ਤਿਆਰੀ ਕਰੀ ਬੈਠੇ ਆ। ਸੈਂਕੜੇ ਕਿਉਂ ਤਾਂ ਹਜ਼ਾਰਾਂ ਹੀ ਹੋਣਗੇ, ਪਰ ਜਿਹੜੇ ਲੋਕ ਕਾਬਲ ਨੇ ਉਹਨਾਂ ਨੂੰ ਦੇਸ਼ ਉਡੀਕ ਰਹੇ ਆ, ਜਿਹੜੇ ਨਾ ਕਾਬਲ ਨੇ ਉਹਨਾਂ ਦੀ ਕਿਤੇ ਕੋਈ ਜ਼ਰੂਰਤ ਨਹੀਂ ਆ। ਤੁਸੀਂ ਖੁਦ ਦੇ ਵਿੱਚ ਕਾਬਲੀਅਤ ਪੈਦਾ ਕਰੋ। ਇਕੱਲੇ ਹਰਿਆਣੇ ਦੀ ਗੱਲ ਨਹੀਂ, ਸਰਕਾਰ ਨੇ ਇੱਧਰਲੀ ਨੇ ਵੀ ਕਹਿਤਾ ਵੀ ਭਾਈ ਸੁਰੱਖਿਆ ਨੂੰ ਖਤਰੇ ਦੇ ਵਿੱਚ ਅਸੀਂ ਕੋਈ ਸਹਿਯੋਗ ਨਹੀਂ ਦੇ ਸਕਦੇ। ਆਪਾਂ ਇਹ ਗੱਲ ਕਹਿੰਦੇ ਕਿ ਭਾਈ ਹੱਥਕੜੀਆਂ ਲਾ ਕੇ ਕਿਉਂ ਭੇਜਦੇ ਆ। ਮੈਂ ਇੱਕ ਇਮੀਗ੍ਰੇਸ਼ਨ ਦੇ ਵਕੀਲ ਦੇ ਨਾਲ ਗੱਲ ਕੀਤੀ ਜਿਹੜਾ ਕਿ ਸੀਨੀਅਰ ਵਕੀਲ ਆ, ਉਹ ਐਂ ਤੁਰਦਾ ਫਿਰਦਾ ਨਹੀਂਗਾ। ਮੈਂ ਕਿਹਾ ਜੀ ਉਹ ਕਿਹੜੇ ਕਾਰਨ ਆ ਜਿਹਦੇ ਕਰਕੇ ਭਾਈ ਇੱਥੇ ਹੱਥਕੜੀਆਂ ਲਾ ਕੇ ਪੈਰਾਂ 'ਚ ਬੇੜੀਆਂ ਪਾ ਕੇ ਭੇਜਦੇ ਆ? ਉਹਦਾ ਤਰਕ ਹੋਰ ਸੀ। ਉਹ ਕਹਿੰਦੇ ਮੰਨ ਲਓ ਉੱਥੋਂ ਭੇਜਿਆ ਜਾ ਰਿਹਾ ਸੌ ਜਣੇ ਨੂੰ ਜਾਂ ਡੇਢ ਸੌ ਜਣੇ ਨੂੰ, ਤੇ ਰਾਹ ਦੇ ਵਿੱਚ ਪਾਇਲਟ ਦੇ ਨਾਲ ਜਾਂ ਕੋਈ ਹੋਰ ਕੁਝ ਉੱਠ ਕੇ ਸਾਰੇ ਜਾਣੇ ਕੋਈ ਬਦਸਲੂਕੀ ਹੋਵੇ ਫੇਰ? ਉਹ ਕਹਿੰਦੇ ਇਸ ਕਰਕੇ ਹੱਥਕੜੀਆਂ ਲਾ ਕੇ ਭੇਜਦੇ ਆ ਤਾਂ ਜੋ ਜਹਾਜ਼ ਦੇ ਪਾਇਲਟ ਜਾਂ ਬਾਕੀ ਸਟਾਫ ਨੂੰ ਉਹ ਖਤਰਾ ਨਾ ਪੈਦਾ ਹੋਵੇ। ਜਦੋਂ ਬੰਦੇ ਨੂੰ ਦੇਸ਼ ਦੇ ਵਿੱਚੋਂ ਕੱਢਿਆ ਜਾਊਗਾ, ਬੰਦਾ ਹਾਈਪਰ ਹੋ ਜਾਊਗਾ, ਗੁੱਸੇ ਦੇ ਵਿੱਚ ਆ ਜਾਊਗਾ, ਤੈਸ਼ ਦੇ ਵਿੱਚ ਆ ਕੋਈ ਨੁਕਸਾਨ ਨਾ ਕਰ ਦੇਵੇ। ਉਹਦਾ ਇੱਕ ਇਹ ਤਰਕ ਸੀਗਾ। ਹਾਲਾਂਕਿ ਮੈਂ ਇਹ ਗੱਲ ਸੋਚਦਾ ਜੀ ਕਿ ਐਦਾਂ ਸ਼ਾਇਦ ਨਾ ਹੁੰਦਾ ਹੋਵੇ, ਪਰ ਉਹਨੇ ਗੱਲ ਕਹੀ ਵੀ ਉਹਨਾਂ ਦੇ ਮਨ ਦੇ ਵਿੱਚ ਇਹ ਖਿਆਲ ਆ। ਪਰ ਹਾਂ, ਜੇਕਰ ਆਪਾਂ ਹੱਥਕੜੀਆਂ ਤੋਂ ਬੇੜੀਆਂ ਤੋਂ ਬਚਣਾ ਚਾਹੁੰਦੇ ਆ ਤੇ ਫਿਰ ਸਾਨੂੰ ਕੋਲੰਬੀਆ ਦੇ ਰਾਸ਼ਟਰਪਤੀ ਵਾਂਗੂ ਸਟੈਂਡ ਲੈਣਾ ਪਊਗਾ। ਸਾਡੇ ਦੇਸ਼ ਦੀਆਂ ਸਰਕਾਰਾਂ ਦੇ ਵਿੱਚ ਉਹ ਸਟੈਂਡ ਲੈਣ ਦੀ ਜ਼ਰੂਰਤ ਹੈ ਨਹੀਂਗੀ। ਜੇ ਇੱਕ ਨਿੱਕੇ ਜਿਹੇ ਦੇਸ਼, ਦੋ ਪੰਜਾਬਾਂ ਜਿੱਡਾ ਆਬਾਦੀ ਪੱਖੋਂ ਦੇਸ਼ ਆ ਉਹ, ਮੇਰਾ ਖਿਆਲ ਵੀ ਜੇ ਦੋ ਪੰਜਾਬ ਆਪਾਂ ਜਦੋਂ ਜੋੜ ਲੈਂਦੇ ਆ ਸਾਡੀ ਆਬਾਦੀ ਛੇ ਕਰੋੜ ਤੋਂ ਵੱਧ ਹੋ ਜਾਂਦੀ ਆ, ਉਹਨਾਂ ਦੀ ਸਾਢੇ ਪੰਜ ਕਰੋੜ ਤੋਂ ਵੀ ਘੱਟ ਆ ਕੋਲੰਬੀਆ ਦੀ। ਉੱਥੋਂ ਦੇ ਰਾਸ਼ਟਰਪਤੀ ਨੇ ਤਾਂ ਇਹ ਗੱਲ ਕਹਿਤੀ ਕਿ ਅਸੀਂ ਆਪਣਾ ਜਹਾਜ਼ ਭੇਜਦੇ ਆ। ਉਹਨਾਂ ਨੇ ਜਹਾਜ਼ ਭੇਜਿਆ ਤੇ ਮੰਗਵਾਏ, ਪਰ ਸਾਡੇ ਥੋੜੀ ਸਟੈਂਡ ਲੈਂਦੇ ਆ। ਸਾਡੇ ਵਾਲੇ ਇਹ ਚਾਹੁੰਦੇ ਜੀ ਕਿ ਸਾਡੇ ਅਮਰੀਕਾ ਦੇ ਨਾਲ ਸੰਬੰਧ ਨਾ ਵਿਗੜਨ। ਸਾਡੇ ਵਾਲੇ ਇਹ ਗੱਲ ਕਹਿੰਦੇ ਕਿ ਉਹ ਸਾਡੀ ਸਿਫਤ ਸਲਾਹ ਹੀ ਕਰਨ ਵੀ ਭਾਈ ਦੇਸ਼ ਦੇ ਨਾਲ ਸਾਡੇ ਸੰਬੰਧ ਬਹੁਤ ਵਧੀਆ, ਤੇ ਫਰਕ ਵੀ ਨਹੀਂ ਪੈਂਦਾ ਸਰਕਾਰਾਂ ਨੂੰ। ਉਹਨਾਂ ਨੇ ਵੋਟਾਂ ਦੇ ਵਿੱਚ ਜਿੱਤ ਹਾਸਲ ਕਰਨੀ, ਉਹਨਾਂ ਨੂੰ ਵੋਟਾਂ ਦੇ ਵਿੱਚ ਜਿੱਤ ਮਿਲੀ ਜਾਂਦੀ ਹੈ। ਪਰ ਜਦੋਂ ਇਹ ਨੌਜਵਾਨ ਇੱਥੇ ਆ ਜਾਂਦੇ ਆ, ਦੋ ਆਏ, ਦਸ ਆਏ, ਵੀਹ ਆਏ, ਸੌ ਆਇਆ, ਉਹਨਾਂ ਦੇ ਲਈ ਸਰਕਾਰਾਂ ਨੇ ਢੁਕਵਾਂ ਪ੍ਰਬੰਧ ਕੀ ਕੀਤਾ? ਇੱਕ ਹੁੰਦਾ ਨਾ ਮੱਲਮ ਲਾਉਣ ਦਾ ਕੋਈ ਜ਼ਰੀਆ ਬਣਦੇ ਆ। ਸਰਕਾਰ ਕਿਹੜੀ ਤੇ ਪਾਰਟੀ ਕਿਹੜੀ ਮੱਲਮ ਲਾ ਰਹੀ ਆ? ਜੇ ਬੀਜੇਪੀ ਦੀ ਸਰਕਾਰ ਜਿਹੜੇ ਸੂਬੇ 'ਚ ਆ, ਉੱਥੇ ਬੀਜੇਪੀ ਜਵਾਨੀ ਲਈ ਕੁਝ ਨਹੀਂ ਕਰ ਰਹੀ। ਜੇ ਸੂਬੇ ਦੀ ਸਰਕਾਰ ਇੱਥੇ ਇੱਥੇ ਆਇਆਂ ਨੂੰ ਆਪਾਂ ਗੁਲਦਸਤਾ ਫੜਾ ਕੇ ਜੀ ਆਇਆਂ ਨੂੰ ਥੋੜੀ ਕਹਿਣਾ, ਜਾਂ ਆਪਾਂ ਏਅਰਪੋਰਟ ਤੇ ਪਹੁੰਚ ਜਾਂਦੇ, ਆਪਾਂ ਕਰਦੇ ਕੀ ਹਾਂ, ਉਹਨਾਂ ਲਈ ਕਰਾਂਗੇ ਕੀ? ਏਜੰਟ ਨੂੰ ਫੜ ਲਿਆ, ਨਹੀਂ ਫੜ ਲਿਆ, ਏਜੰਟ ਚਲੇ ਗਏ ਆ, ਫੁਰਰ ਹੋ ਗਏ ਉਹ। ਮੇਰੀ ਕੁਛ ਕੁ ਪਾਸੇ ਗੱਲ ਹੋਈ, ਉਹ ਕਹਿੰਦੇ ਜੀ ਏਜੰਟ ਕਿਹੜੇ ਇੱਥੇ ਬੈਠੇ ਆ, ਉਹਨਾਂ ਨੇ ਦਫ਼ਤਰ ਹੀ ਨਹੀਂ ਬਣਾਇਆ। ਪਹਿਲੀ ਗੱਲ ਤਾਂ ਇਹ ਤੁਰਦੇ ਫਿਰਦੇ ਏਜੰਟ ਆ, ਮੋਬਾਈਲ ਏਜੰਟ ਆ ਇਹ। ਮੈਂ ਤੁਹਾਨੂੰ ਮਿਲਾਤਾ, ਤੁਸੀਂ ਉਹਨੂੰ ਮਿਲਾਤਾ, ਉਹਨੇ ਉਹਨੂੰ ਮਿਲਾਤਾ। ਤੇ ਉਦਾਹਰਨਾਂ ਕਈ ਹੁੰਦੀਆਂ, ਪੰਦਰਾਂ ਮੈਂ ਭੇਜੇ ਪਹਿਲਾਂ, ਸੋਲ੍ਹਵਾਂ ਲਿਆ ਪੈਸੇ, ਵੀਹ ਭੇਜੇ ਨੇ ਪਹਿਲਾਂ ਦੇ ਇੱਕੀਵਾਂ ਪੈਸੇ, ਪੰਜਾਹ ਭੇਜੇ ਨੇ ਦੇ ਇਕਵੰਜਵਾਂ ਪੈਸੇ, ਆਹ ਕੁਛ ਆ। ਉਹਨਾਂ ਦੇ ਵਿੱਚੋਂ ਕਈ ਏਜੰਟ ਬਾਹਰਲੇ ਮੁਲਕਾਂ ਦੇ ਵਿੱਚ ਆਪ ਭੱਜ ਗਏ ਆ, ਕਈਆਂ ਦੇ ਪਤੇ ਟਿਕਾਣੇ ਬਦਲ ਲਏ ਆ, ਤੇ ਕਈਆਂ ਨੇ ਕਈ ਕੁਛ ਹੋਰ ਕਰ ਲਿਆ ਹੋਊਗਾ, ਤੇ ਕਈਆਂ ਦੀ ਅੰਦਰ ਖਾਤੇ ਕਈਆਂ ਨਾਲ ਮਿਲੀ ਭੁਗਤ ਵੀ ਹੈਗੀ ਆ। ਲੁੱਟੇ ਕੌਣ ਜਾ ਰਹੇ? ਆਪਾਂ। ਆਪਾਂ ਆਪਦੇ ਪੈਸੇ ਬਚਾਉਣੇ ਕਿ ਨਹੀਂ ਬਚਾਉਣੇ, ਇਹ ਦੇਖ ਲਓ। ਕੈਨੇਡਾ ਨੇ ਵੀ ਸਖਤੀਆਂ ਬਹੁਤ ਕੀਤੀਆਂ, ਕੋਈ ਲੋੜ ਨਹੀਂ ਉਹਨਾਂ ਨੂੰ, ਉਹਨਾਂ ਲੋਕਾਂ ਦੀ ਜਿਹੜੇ ਲੋਕ ਕਾਬਲ ਨਹੀਂ, ਤਜਰਬੇਕਾਰ ਨਹੀਂ, ਤੇ ਕੋਈ ਲੋੜ ਨਹੀਂ ਯੂਕੇ ਨੂੰ, ਉਹ ਤਾਂ ਬੰਦੇ ਭੇਜ ਰਹੇ ਆ। ਉਹ ਕਹਿੰਦੇ ਸਾਡੇ ਜਿਹੜੇ ਇੱਥੋਂ ਦੇ ਮੂਲ ਵਾਸੀ ਆ ਉਹਨਾਂ ਦੇ ਕੋਲੇ ਕੰਮ ਦੇ ਮੌਕੇ ਘਟੇ ਪਏ ਆ, ਉਹਨਾਂ ਨੇ ਪਹਿਲ ਉਹਨਾਂ ਨੂੰ ਦੇਣੀ ਆ।
ਇਹ ਸਾਡੇ ਦੇਸ਼ਾਂ ਵਾਂਗੂ ਨਹੀਂ ਵੀ ਭਾਈ ਪੰਜਾਬ ਦੇ ਵਿੱਚ ਪੰਜਾਬੀਆਂ ਨੂੰ ਪਹਿਲ ਦੇਈਏ ਨਾ ਦੇਈਏ, ਪਰ ਅਸੀਂ ਬਾਹਰਲੇ ਸੂਬਿਆਂ ਦੇ ਵਿੱਚੋਂ ਆਇਆਂ ਨੂੰ ਪਹਿਲ ਦੇਣੀ ਆ। ਉਹ ਰੁਜ਼ਗਾਰ ਕਮਾਉਣ ਆਏ ਆ, ਆਪਾਂ ਰੁਜ਼ਗਾਰ ਕਮਾਉਣ ਗਏ ਆ, ਤੇ ਆਪਾਂ ਗਏ ਤਾਂ ਵਿਜ਼ਟਰ ਵੀਜ਼ੇ ਦੇ ਉੱਤੇ, ਆਪਾਂ ਤਾਂ ਗਏ ਗਲਤ ਤਰੀਕੇ ਦੇ ਨਾਲ ਆ। ਇਸ ਕਰਕੇ ਭਾਈ ਸਮਝਣ ਦੀ ਲੋੜ ਆ ਵੀ ਭਾਈ ਟੈਕਨੀਕਲ ਸਮੱਸਿਆਵਾਂ ਕਿੱਥੇ ਆ। ਸੋ ਭਾਈ ਜਹਾਜ਼ ਹੋਰ ਆ ਰਹੇ ਆ ਤੇ ਆਪਣੇ ਮੂਹਰੇ ਬਹੁਤ ਸਾਰੀਆਂ ਜ਼ਿੰਮੇਵਾਰੀਆਂ, ਤੇ ਹਰਿਆਣੇ ਦੇ ਵਿੱਚੋਂ ਵੀ ਡੌਂਕੀਆਂ ਉਵੇਂ ਲੱਗਦੀਆਂ ਜਿਵੇਂ ਕਿ ਪੰਜਾਬ ਦੇ ਵਿੱਚੋਂ ਲੱਗ ਰਹੀਆਂ, ਤੇ ਗੁਜਰਾਤ ਦੇ ਵਿੱਚ ਵੀ ਉਵੇਂ ਲੱਗ ਰਹੀਆਂ। ਤੁਹਾਨੂੰ ਚੇਤੇ ਹੋਣਾ ਕੁਝ ਕੁ ਮਹੀਨੇ ਪਹਿਲਾਂ ਦੀ ਗੱਲ ਹੈ, ਜਦੋਂ ਰਾਹ ਦੇ ਵਿੱਚੋਂ ਇੱਕ ਜਹਾਜ਼ ਮੁੜਿਆ ਸੀ ਅਮਰੀਕਾ ਦੇ ਵੱਲ ਜਾਂਦਾ, ਉੱਥੇ ਤੇਲ ਪਾਣੀ ਦੇ ਲਈ ਉਹਨੂੰ ਲੈਂਡ ਕਰਵਾਇਆ ਗਿਆ ਸੀ। ਜਦੋਂ ਪਤਾ ਲੱਗਾ ਇਮੀਗ੍ਰੇਸ਼ਨ ਦੇ ਅਧਿਕਾਰੀਆਂ ਨੂੰ ਇੱਕ ਈਮੇਲ ਗਈ ਸੀ, ਉਹ ਵਾਪਸ ਭੇਜਤਾ ਸੀ ਭਾਰਤ ਦੇ ਵੱਲ। ਸਾਰਾ ਹੀ Donkey ਲਾਉਣ ਵਾਲਿਆਂ ਦਾ ਸੀ, ਉਹਦੇ ਵਿੱਚੋਂ ਬਹੁਤੇ ਗੁਜਰਾਤ ਦੇ ਸੀ। ਜਿਹੜੇ ਉਹ ਗੁਜਰਾਤੀਆਂ ਨੇ ਸ਼ਿਕਾਇਤ ਦਰਜ ਕਰਵਾਈ, ਜਿਹੜੇ ਏਜੰਟਾਂ ਤੇ ਪਰਚੇ ਦਰਜ ਹੋਏ ਆ, ਕੀ ਉਹਨਾਂ ਨੂੰ ਫਾਹੇ ਲਾਤਾ, ਕਿੰਨਾ ਕੁ ਨੁਕਸਾਨ ਹੋ ਗਿਆ? ਏਜੰਟ ਜਾਣਦੇ ਹਨ ਕਿ ਸਾਡੀ ਘੰਡੀ ਨੂੰ ਹੱਥ ਪਾਉਣ ਵਾਲਾ ਨਹੀਂ ਕੋਈ, ਉਹ ਸਾਨੂੰ ਫਸਾਉਂਦੇ ਹਨ, ਅਸੀਂ ਫਸ ਕੇ ਰਾਜ਼ੀ ਹਾਂ। ਆ ਸਾਡਾ ਇੱਕ ਬੰਦਾ ਚਲਾ ਜਾਵੇ, ਅਸੀਂ ਦਸ ਬੰਦੇ ਤਾਂ ਆਪਦੇ ਰਿਸ਼ਤੇਦਾਰੀਆਂ ਦੇ ਫਸਾ ਦਿੰਨੇ ਆ, ਤੇ ਸਾਡੀ ਬਹੁਤਿਆਂ ਦੇ ਵਿੱਚ ਸੈਟਿੰਗ ਵੀ ਹੁੰਦੀ ਆ। ਆ ਜੀ ਇਹਨੂੰ ਕੀ ਫਰਕ ਪੈਂਦਾ, ਇਹਦਾ ਤੀਹ ਲੱਖ ਦੀ ਥਾਂ ਤੇ ਪੈਂਤੀ ਲੱਗ ਜਾਊਗਾ, ਇਹਨੇ ਤਾਂ ਕਮਾ ਲੈਣੇ, ਦੋ ਕੁ ਮੇਰਾ ਰੱਖ ਲਈ ਵਿੱਚ। ਸਾਡਾ ਵੀ ਤਾਂ ਇਹ ਸੁਭਾਅ ਨਾ। ਸੋ ਵੇਹਨੇ ਭਾਈ ਕੀ ਬਣਦਾ, ਪਰ ਬੇਨਤੀ ਇਹ ਆ ਆਪਦੇ ਘਰਾਂ ਦੇ ਚਿਰਾਗ ਨਾ ਬੁਝਣ ਦਿਓ ਤੇ ਸਰਕਾਰਾਂ ਤੋਂ ਬਹੁਤੀ ਆਸ ਨਾ ਰੱਖੋ, ਤੇ ਆਪਦੇ ਫਰਜ਼ਾਂ ਨੂੰ ਸਮਝੋ ਤੇ ਕਾਬਲ ਬਣੋ, ਤੇ ਦੂਜੇ ਦੇਸ਼ਾਂ ਨੂੰ ਭੰਡਣ ਦੇ ਨਾਲੋਂ ਆਪਣੇ ਆਪ ਦੇ ਵਿੱਚ ਕਾਬਲੀਅਤ ਪੈਦਾ ਕਰੀਏ। ਹਰ ਦੇਸ਼ ਨੂੰ ਕਾਬਲ ਬੰਦੇ ਦੀ ਲੋੜ ਆ। ਮੈਂ ਕੱਲ੍ਹ ਇੱਕ ਰਿਪੋਰਟ ਪੜ੍ਹਦਾ ਸੀ ਕਿ ਵੱਖ-ਵੱਖ ਦੇਸ਼ਾਂ ਦੇ ਵਿੱਚ ਜਿਹੜੀਆਂ ਸੀਨੀਅਰ ਨਰਸਾਂ ਦੀ ਕਿੰਨੀ ਲੋੜ ਆ, ਡਾਕਟਰਾਂ ਦੀ ਕਿੰਨੀ ਲੋੜ ਆ, ਕਿੰਨੇ ਦੇਸ਼ਾਂ ਦੇ ਵਿੱਚ ਪਲੰਬਰ ਦੀ, ਕਿੰਨੇ ਦੇਸ਼ਾਂ ਦੇ ਵਿੱਚ ਡੀਜ਼ਲ ਮਕੈਨਿਕ ਦੀ, ਕਿੰਨੇ ਦੇਸ਼ਾਂ ਦੇ ਵਿੱਚ ਇਸ ਵੇਲੇ ਇਲੈਕਟ੍ਰੀਸ਼ੀਅਨਾਂ ਦੀ ਲੋੜ ਆ, ਹੋਰ ਵੀ ਬੜੀਆਂ ਜਿਹੜੇ ਬੰਦੇ ਕਾਬਲ ਆ, ਹੁਨਰਮੰਦ ਆ। ਪਰ ਉਹ ਹੁਨਰ ਤਾਂ ਪੈਦਾ ਕਰਨਾ ਪਊਗਾ ਨਾ। ਹੁਣ ਤੁਸੀਂ ਮੈਨੂੰ ਕਹੋ ਲੈ ਮੈਂ ਬਾਹਰਲੇ ਮੁਲਕ ਜਾਣਾ ਚਾਹੁੰਦਾ, ਮੈਨੂੰ ਮਾੜਾ ਜਿਹਾ ਦੱਸੋ ਜੀ ਫਲਾਣੇ ਦੇਸ਼ ਦੇ ਵਿੱਚ ਕੀ ਆ ਮੇਰੇ ਲਈ ਮੌਕਾ, ਮੈਂ ਥੋੜ੍ਹੀ ਦੱਸਣਾ। ਜਾਓ ਗੂਗਲ ਤੇ ਸਰਚ ਕਰੋ, ਟਾਈਮ ਲਾਓ ਉੱਥੇ, ਅੰਗਰੇਜ਼ੀ ਦਾ ਪੰਜਾਬੀ ਦੇ ਵਿੱਚ ਅਨੁਵਾਦ ਕਰਨ ਦਾ ਤਰੀਕਾ ਸਿੱਖੋ, ਤੇ ਜੇ ਕੁਛ ਵੀ ਨਹੀਂ ਆਉਂਦਾ ਫਿਰ ਤੁਹਾਡੇ ਕੋਲ ਕਰਾਉਣਾ ਕੀ ਆ ਕਿਸੇ ਨੇ? ਸਵਾਲ ਇਹ ਆ। ਇੱਥੇ ਆਪਾਂ ਨੂੰ ਕੰਮ ਨਹੀਂ ਮਿਲਦਾ, ਆਪਣੇ ਕੋਲੇ ਕਹਿੰਦੇ ਹੁਨਰ ਆ, ਤੇ ਸਾਡਾ ਇਹ ਹੁਨਰ ਉੱਥੋਂ ਦੀ ਪੜ੍ਹਾਈ ਤੋਂ ਬਾਅਦ ਸ਼ੁਰੂ ਹੋਊਗਾ। ਸਾਡੇ ਕੰਮ ਦੇ ਢੰਗਾਂ ਤੇ ਉਹਨਾਂ ਦੇ ਕੰਮ ਢੰਗਾਂ ਦੇ ਵਿੱਚ ਜ਼ਮੀਨ ਅਸਮਾਨ ਦਾ ਅੰਤਰ ਆ। ਬਾਕੀ ਤੁਹਾਡੀ ਮਰਜ਼ੀ ਭਾਈ, ਖੁੱਲੇ ਖਾਤੇ ਪੰਜਾਬੀਆਂ ਦੇ, ਅੰਗਰੇਜ਼ ਟੰਗ ਦਿੰਦੇ ਹੁੰਦੇ ਅਸੀਂ, ਅਸੀਂ ਚਿੱਬ ਕੱਢ ਦਿੰਦੇ ਹਾਂ, ਗੋਰਿਆਂ ਨੂੰ ਭਾਜੜਾਂ ਪਾ ਦਿੰਦੇ ਹਾਂ। ਅੱਜ ਆਪਾਂ ਤਾਂ ਉੱਥੇ ਜਾਂਦੇ ਡੌਂਕੀਆਂ ਲਾ ਲਾ ਕੇ, ਆਪਾਂ ਉੱਥੋਂ ਕੀ ਲੈਣ ਜਾਂਦੇ ਹਾਂ? ਆਪਾਂ ਫੁਕਰੀਆਂ ਛੱਡ ਗਏ, ਫੁਕਰੇ ਬਣਨਾ ਛੱਡ ਗਏ, ਹਾਲਾਤ ਨੂੰ ਸਮਝ ਗਏ, ਘੱਟ ਰੋਟੀ ਖਾ ਲਈਏ, ਕਾਬਲੀਅਤ ਪੈਦਾ ਕਰ ਗਏ, ਤੇ ਸਾਰੇ ਮੁਲਕ ਸਾਡੇ ਆ।